ਹਾਂਜੀ, ਜੈ ਗੁਰਦੇਵ। ਕ੍ਰਾਂਤੀ ਜੋਤ MATA SAVITRI BAI PHULE free tuition centre, Nanak Nagari, G T road, Chaheru, ਜੋ ਕਿ ਆਵਾਜ਼ ਕੌਮ ਇੱਕ ਸੌ ਅੱਠ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਦੇ ਦੁਆਰਾ ਚਲਾਇਆ ਜਾ ਰਿਹਾ ਹੈ। ਆਪਾਂ ਦੋ ਦਿਨ ਪਹਿਲਾਂ ਆਪਣੇ ਸੈਂਟਰ ਦੇ ਵਿੱਚ ਕੁਝ ਐਕਟੀਵਿਟੀਜ਼ ਕੀਤੀਆਂ ਗਈਆਂ ਸੀ, ਜਿਹਦੇ ਵਿੱਚ ਤੁਸੀਂ ਸਾਰੇ ਸਟੂਡੈਂਟਸ ਨੇ ਭਾਗ ਲਿਆ ਤੇ ਕੁਝ ਕੁ ਸਟੂਡੈਂਟਸ ਨੇ ਡਰਾਇੰਗ ਕੰਪੀਟੀਸ਼ਨ ਕੀਤਾ ਐਂਡ ਕੁਝ ਕੁ ਸਟੂਡੈਂਟਸ ਨੇ ਆਪਣੇ ਫੋਟੋਸ ਬਣਵਾਈਆਂ ਸੀ। ਤੇ ਉਹਦੇ ਵਾਸਤੇ ਅੱਜ ਤੁਹਾਨੂੰ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅਤੇ ਰਿਸਪੈਕਟਡ ਪ੍ਰਿੰਸੀਪਲ ਮੈਮ ਦੀ ਰਹਿਨੁਮਾਈ ਹੇਠ ਅੱਜ ਤੁਹਾਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਹੈ। ਉਹਦੇ ਵਾਸਤੇ ਸਾਰੇ ਸਟੂਡੈਂਟ ਪਹਿਲਾਂ ਆਪਣੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ। ਤੁਸੀਂ ਸਾਰਿਆਂ ਨੇ ਹੀ ਬਹੁਤ ਵਧੀਆ ਡਰਾਇੰਗ ਕੰਪੀਟੀਸ਼ਨ ਕੀਤਾ। ਮਤਲਬ ਅਸੀਂ ਇਹ ਨਹੀਂ ਕਹਿ ਸਕ- ਸਕਦੇ ਵੀ ਆਹ ਵਧੀਆ ਨਹੀਂ ਸੀ। ਜਿੰਨੀ ਕੁ ਤੁਸੀਂ ਕੋਸ਼ਿਸ਼ ਕੀਤੀ ਆ, ਉਹ ਕੋਸ਼ਿਸ਼ ਬਹੁਤ ਵਧੀਆ ਸੀ। ਹੋਰ ਕੋਸ਼ਿਸ਼ ਕਰੋ ਕਿ ਅਸੀਂ ਹੋਰ ਅੱਗੇ ਵਧੀਏ, ਠੀਕ ਹੈ? ਬਾਕੀ ਮੈਡਮ ਤੁਹਾਨੂੰ ਫਸਟ, ਸੈਕਿੰਡ, ਥਰਡ ਜਿਹੜੇ ਉਹ ਨਾਮ ਅਨਾਉਂਸ ਕਰ ਦਿਓ।
ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅਹ, ਅਹ ਬੇਟਾ, ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਬੱਚੇ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਜ਼ਰੂਰ ਹੁੰਦਾ ਆ, ਠੀਕ ਹੈ? ਸਮਟਾਈਮਸ ਕੀ ਹੁੰਦਾ ਆ ਕਿ ਬੱਚੇ ਕਿਸੇ ਵਜ੍ਹਾ ਕਰਕੇ ਆਪਣਾ ਜਿਹੜਾ ਟੈਲੈਂਟ ਆ, ਉਹ ਬਾਹਰ ਨਹੀਂ ਨਿਕਾਲ ਪਾਉਂਦੇ ਜਾਂ ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ ਜਾਂਦਾ ਟੈਲੈਂਟ ਆਪਣਾ ਬਾਹਰ ਕੱਢਣ ਲਈ, ਠੀਕ ਆ? ਤੁਸੀਂ ਕਦੀ ਵੀ ਕੋਈ ਵੀ ਚੀਜ਼ ਕਰਦੇ ਆ, ਫਸਟ ਟਾਈਮ ਤੁਹਾਨੂੰ ਲੱਗਾ ਕਿ ਉਹ ਗਲਤ ਹੋ ਗਈ ਆ, ਡਰਦੇ ਆ, ਪਰ ਕਦੀ ਵੀ ਜ਼ਿੰਦਗੀ ਦੇ ਵਿੱਚ ਡਰਨਾ ਨਹੀਂ ਆ। ਫਸਟ ਟਾਈਮ ਗਲਤ ਹੋ ਜਾਏਗੀ, ਸੈਕਿੰਡ ਟਾਈਮ ਗਲਤ ਹੋ ਜਾਏਗੀ, third time it is perfect, ਠੀਕ ਹੈ? ਕੋਈ ਵੀ ਤੁਹਾਡੇ ਅੰਦਰ ਕੋਈ ਵੀ ਖੁਆਇਸ਼ ਆ, ਕੋਈ ਨਿੱਕੀ ਜਿਹੀ ਚੀਜ਼ ਆ, ਕਈ ਵਾਰ ਇੱਦਾਂ ਹੁੰਦਾ ਅਸੀਂ ਕਿਸੇ ਚੀਜ਼ ਨੂੰ ਛੋਟੀ ਸਮਝਦੇ ਹਾਂ, ਸਾਡੇ 'ਚ ਆਹ ਵਾਲਾ ਹੁਨਰ ਆ, ਬਟ ਜਦੋਂ ਅਸੀਂ ਉਸ ਚੀਜ਼ ਨੂੰ ਬਣਾਈਏ, ਕ੍ਰੀਏਟ ਕਰੀਏ, ਤਾਂ ਉਹ ਬਹੁਤ ਵਧੀਆ ਬਣ ਜਾਂਦੀ ਆ। ਚਾਹੇ ਤੁਹਾਡੇ 'ਚ ਕੋਈ ਛੋਟਾ ਹੁਨਰ ਆ, ਚਾਹੇ ਵੱਡਾ ਆ, ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਨੀ ਆ ਔਰ ਕਦੀ ਵੀ ਇਹ ਫੀਲ ਨਹੀਂ ਕਰਨਾ ਕਿ ਲੋਕੀ ਕੀ ਸੋਚਣਗੇ, ਬੱਚੇ ਕੀ ਸੋਚਣਗੇ ਕਿ ਇਹਨੇ ਇਹ ਬਣਾਇਆ, ਇਹ ਕਿੱਦਾਂ ਦਾ। ਨਹੀਂ, ਫਸਟ ਟਾਈਮ ਗਲਤ ਬਣੂਗਾ, ਸੈਕਿੰਡ ਟਾਈਮ, ਥਰਡ ਟਾਈਮ ਹੋ ਸਕਦਾ ਸਾਰਿਆਂ ਨਾਲੋਂ ਵਧੀਆ ਤੁਹਾਡਾ ਜੋ ਤੁਸੀਂ ਕ੍ਰੀਏਟ ਕੀਤਾ ਉਹ ਹੋਵੇ। ਇਸ ਲਈ ਹਮੇਸ਼ਾ ਜੋ ਤੁਹਾਡੇ ਅੰਦਰ ਹੁਨਰ ਆ, ਉਹਨੂੰ ਬਾਹਰ ਕੱਢਣਾ ਆ ਔਰ ਕਦੀ ਵੀ ਕਿਸੇ ਤੋਂ ਇਹ ਨਹੀਂ ਉਮੀਦ ਕਰਨੀ ਕਿ ਕਿਸ ਅ, ਦੂਸਰਾ ਬੱਚਾ ਕੀ ਸੋਚੂਗਾ ਜਾਂ ਦੂਸਰੇ ਕੀ ਸੋਚਣਗੇ, ਠੀਕ ਹੈ? Thank you so much.
ਗੁਰਦੇਵ, ਜੈ ਭੀਮ, ਜੈ ਭਾਰਤ। ਠੀਕ ਆ, ਸੈਟਰਡੇ ਆਪਾਂ ਐਕਟੀਵਿਟੀਜ਼ ਕੀਤੀਆਂ ਸੀਗੀਆਂ। ਉਧਰ ਡਰਾਇੰਗ ਕੰਪੀਟੀਸ਼ਨ ਸੀ, ਸਪੀਚ ਸੀਗੀ ਬੱਚਿਆਂ ਨੇ ਬੋਲੀ ਤੇ ਕੁਝ ਕੁ ਬੱਚਿਆਂ ਨੇ ਟੌਪਿਕ ਲਿਖੇ ਹੋਏ ਸੀਗੇ। ਤੇ ਉਹਨਾਂ ਵਿੱਚੋਂ ਹੁਣ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਆ ਜਾਂ ਜਿਨ੍ਹਾਂ ਨੇ ਵਧੀਆ ਆਪਣਾ ਪ੍ਰੈਜੈਂਟੇਸ਼ਨ ਦਿੱਤੀ ਆ ਡਰਾਇੰਗ ਦੇ ਵਿੱਚ, ਸਪੀਚ ਦੇ ਵਿੱਚ, ਉਹ ਸਾਰੇ ਬੱਚਿਆਂ ਨੂੰ ਹੁਣ ਮੈਮ ਨੇ ਐਪਰੀਸ਼ੀਏਟ ਕਰਨਾ ਹੈ। ਠੀਕ ਆ, ਸੋ ਸਾਰਿਆਂ ਨੇ ਮਤਲਬ ਕਿ ਕਿਸੇ ਨੇ ਇਹ ਨਹੀਂ ਸੋਚਣਾ ਹੈਗਾ ਵੀ ਅ, ਅਸੀਂ ਡਰਾਇੰਗ ਨਹੀਂ ਕਰ ਸਕਦੇ। ਤੁਸੀਂ ਇੱਕ ਦੋ ਵਾਰ ਉਹ ਚੀਜ਼ ਨੂੰ ਕਰੋਗੇ ਤਾਂ ਉਹਦੇ ਵਿੱਚ ਪਰਫੈਕਟ ਹੋ ਜਾਣਾ ਤੁਸੀਂ ਸਾਰਿਆਂ ਨੇ। ਠੀਕ ਆ, ਸੋ thank you.
ਬਸ ਕਾਹਤੇ ਕਰਨੀ ਹੈ ਯਾਰ।
ਓਕੇ, ਫਸਟ ਆਫ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਤੁਹਾਡੇ ਜਿੰਨੇ ਵੀ ਤੁਸੀਂ ਪਾਰਟਿਸਿਪੇਟ ਕੀਤਾ ਹੈ, ਉਹਦੇ ਲਈ ਤੁਹਾਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਬਹੁਤ ਵਧੀਆ ਪਾਰਟਿਸਿਪੇਟ ਕੀਤਾ। ਹਰ ਇੱਕ ਮੇਰੇ ਲਈ ਕਲੈਪਿੰਗ ਹੋ ਜਾਵੇ ਤੁਹਾਡੇ ਲਈ। ਬੱਚੇ, ਸਾਰਿਆਂ ਵਿੱਚ ਟੈਲੈਂਟ ਅਲੱਗ-ਅਲੱਗ ਆ, ਇਹ ਤਾਂ ਪਤਾ ਸਾਰਿਆਂ ਨੂੰ, ਬਟ ਤੁਸੀਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਹਾਡੇ 'ਚ ਟੈਲੈਂਟ ਤੁਸੀਂ ਕਿੱਦਾਂ ਦੇਖਣਾ ਹੈ ਆਪਣਾ, ਠੀਕ ਆ? ਸੋ ਤੁਸੀਂ ਆਪਣੇ ਟੈਲੈਂਟ ਨੂੰ ਆਪ ਅੱਗੇ ਵਧਾਉਣਾ ਹੈ ਤੇ ਪਹਿਲਾਂ ਉਹਨੂੰ ਖੋਜੋ, ਉਹਨੂੰ ਲੱਭੋ, ਕਿੱਥੋਂ ਟੈਲੈਂਟ ਤੁਹਾਨੂੰ ਪਤਾ ਲੱਗੇਗਾ ਤੁਹਾਡਾ। ਸੋ ਇਹ ਨਹੀਂ ਹੁੰਦਾ ਕਿ ਇੱਕ ਬੱਚੇ 'ਚ ਇੱਕੋ ਹੀ ਟੈਲੈਂਟ ਆ, ਸਾਰਿਆਂ ਵਿੱਚ ਅਲੱਗ-ਅਲੱਗ ਟੈਲੈਂਟ ਆ। ਉਹਨਾਂ ਨੂੰ ਦੇਖੋ, ਉਹਨੂੰ ਪਹਿਚਾਣੋ ਤੇ ਉਹਨੂੰ ਅੱਗੇ ਵਧਾਓ। Thank you so much.
Of you. ਆਵਾਜ਼ ਨਹੀਂ ਆਈ। Good evening. Very good evening. ਜੈ ਭੀਮ, ਜੈ ਭਾਰਤ। ਸੋ ਜਿਹੜੇ ਬੱਚਿਆਂ ਨੇ ਉਦੋਂ ਕੰਪੀਟੀਸ਼ਨ ਦੇ ਵਿੱਚ ਫਸਟ ਪੋਜੀਸ਼ਨ ਲਈ ਆ, ਮੈਂ ਉਹਨਾਂ ਦੇ ਨਾਮ ਅਨਾਉਂਸ ਕਰਨ ਲੱਗੀ ਆ। ਆਪਾਂ ਜਿਹੜੀਆਂ ਪੋਜੀਸ਼ਨਸ ਆ, ਚਲੋ ਸਾਰਿਆਂ ਵਿੱਚ ਹੀ ਕੱਢ ਸਕਦੇ ਸੀਗੇ, ਬਟ ਸਾਨੂੰ ਲੱਗਿਆ ਕਿ ਅਸੀਂ ਡਰਾਇੰਗ ਕੰਪੀਟੀਸ਼ਨ ਦੇ ਵਿੱਚੋਂ ਹੀ ਪੋਜੀਸ਼ਨ ਕੱਢੀਏ, because ਉਹਦੇ ਵਿੱਚੋਂ ਬੱਚਾ ਡਿਜ਼ਰਵ ਕਰਦਾ ਸੀਗਾ। ਤੇ ਬਾਕੀ ਐਕਟੀਵਿਟੀਜ਼ ਜਿਹੜੀਆਂ ਸੀ, ਉਹ ਜਸਟ ਅਸੀਂ ਤੁਹਾਡਾ ਟੈਲੈਂਟ ਦੇਖਣਾ ਚਾਹੁੰਦੇ ਸੀਗੇ ਕਿ ਤੁਸੀਂ ਕਿੰਨਾ ਕੁ ਕਰ ਸਕਦੇ ਆ, ਉਹਨੂੰ ਇੰਪਰੂਵ ਕਰਨ ਦੀ ਜ਼ਰੂਰਤ ਆ। That's why ਅਸੀਂ ਜਸਟ ਡਰਾਇੰਗ ਚੋਂ ਪੋਜੀਸ਼ਨ ਕੱਢੀ ਆ, ਕਿਉਂਕਿ ਉਹ ਬੱਚੇ ਨੂੰ ਇੰਪਰੂਵਮੈਂਟ ਦੀ I think ਲੋੜ ਨਹੀਂ ਹੈਗੀ। ਠੀਕ ਹੈ, ਉਹਦਾ ਹੁਨਰ, ਉਹਦੀ ਕਾਬਲੀਅਤ ਜਿਹੜੀ ਆ, ਉਹ ਤੁਸੀਂ ਖੁਦ ਦੇਖ ਸਕਦੇ ਆ। ਸੋ ਕਲੈਪਿੰਗ ਦੇ ਨਾਲ ਮੈਂ ਬੁਲਾਉਣਾ ਚਾਹੁੰਦੀ ਆ ਸੁਖਵਿੰਦਰ। ਇਹਨਾਂ ਨੇ ਬਣਾਈ ਸੀ ਬਾਬਾ ਸਾਹਿਬ ਦੀ ਪਿਕਚਰ।
ਵੈਸੇ ਕਲੈਪਿੰਗ ਰੁਕਣੀ ਨਹੀਂ ਚਾਹੀਦੀ। ਮੈਮ, ਆਉਂਦੀ ਹਾਂ।
ਸਾਰੇ ਟੀਚਰ ਇੱਦਾਂ ਨਾਲ ਆ ਜਾਓ ਨਾ, ਫਿਰ ਫੋਟੋ ਸਾਰੇ ਜਾਣੇ।